ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ ਹੈ। ਇੱਥੇ ਵੀ ਦੱਸ ਦਈਏ ਕਿ ਠੰਡ ਦੇ ਚਲਦਿਆਂ ਸਕੂਲਾਂ ਦਾ ਸਮਾਂ ਬਦਲਿਆ ਗਿਆ ਤੇ ਹੁਣ ਸੂਬੇ ਭਰ ਦੇ ਸਕੂਲ ਜਿਹੜੇ ਨੇ ਉਹ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਲੱਗਣਗੇ। ਇੱਥੇ ਵੀ ਦੱਸ ਦਈਏ ਕਿ ਜਿੱਥੇ ਬੱਚਿਆਂ ਤੇ ਅਧਿਆਪਕਾਂ ਦੋਨਾਂ ਨੇ ਇਸ ਦੇ ਲਈ ਕੜਾਕੇ ਦੀ ਠੰਡ ਨੂੰ ਜ਼ਿੰਮੇਵਾਰ ਦੱਸਿਆ, ਤਾਂ ਉੱਥੇ ਹੀ ਉਹਨਾਂ ਗੱਲਬਾਤ ਦੌਰਾਨ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਠੰਡ ਦਾ ਸਾਹਮਣਾ ਕਰ ਰਹੇ ਨੇ, ਜਿਸ ਦੇ ਚੱਲਦਿਆਂ ਸਕੂਲਾਂ ਦੇ ਬੱਚਿਆਂ ਲਈ ਇਹ ਆਦੇਸ਼ ਜਾਰੀ ਹੋਏ ਨੇ।
ਜੀ ਦਿਲਰਾਜ ਸਿੰਘ ਜੀ, ਮੈਂ ਛੇਵੀਂ ਜਮਾਤ ਵਿੱਚ ਪੜ੍ਹਦਾ।
ਅੱਜ ਸਕੂਲ ਪਹਿਲੇ ਦਿਨ ਲੱਗੇ ਆ, ਸਕੂਲ ਆਏ ਹੋ, ਕਿਵੇਂ ਦਾ ਮਾਹੌਲ ਹੈ?
ਸਰ ਜੀ, ਪਾਸ ਸਕੂਲ ਰਾਤ ਗਏ ਹੈ ਜੀ, ਠੰਡ ਬਹੁਤ ਲੱਗਣ ਦੀ ਹੈ, ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ।
ਬੱਚੇ ਵੀ ਘੱਟ ਆਏ ਸਕੂਲ ਚ ਅੱਜ?
ਜੀ ਹਾਂਜੀ।
ਨਾਮ ਹੈ ਤੇਰਾ?
ਮੈਂ ਮੇਰਾ ਨਾਮ ਵੰਸ਼ ਕੁਮਾਰ ਹੈ, ਮੈਂ ਛੇਵੀਂ ਜਮਾਤ ਵਿੱਚ ਪੜ੍ਹਦਾ।
ਅੱਜ ਪਹਿਲੇ ਦਿਨ ਸਕੂਲ ਲੱਗਾ ਹੈ, ਕੀ ਮਾਹੌਲ ਹੈ?
ਅੱਜ ਬਹੁਤ ਠੰਡ ਹੈ, ਇਸ ਕਰਕੇ ਸ- ਬਹੁਤ ਬੱਚੇ ਘੱਟ ਆ ਰਹੇ ਹਨ ਅਤੇ ਸਾਨੂੰ ਸਕੂਲ ਵਿੱਚ ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ ਕਿ ਠੰਡ ਬਹੁਤ ਹੈ।
ਤੇ ਕੀ ਨਾਮ ਹੈ?
ਮੇਰਾ ਨਾਮ ਮਨਜਿੰਦਰ ਸਿੰਘ ਹੈ, ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ।
ਅੱਜ ਸਕੂਲ ਆਏ ਹੋ, ਪਹਿਲੇ ਦਿਨ ਸਕੂਲ ਲੱਗੇ ਨੇ, ਕਿਵੇਂ ਕਿਹਾ?
ਇਹ ਪਹਿਲੇ ਦਿਨ ਸਕੂਲ ਠੰਡ ਬਹੁਤ ਹੈ, ਛੁੱਟੀਆਂ ਵਧਾ ਦਿਓ ਤੇ।
ਕੀ ਨਾਮ ਹੈ?
ਕਮਲ ਕੁਮਾਰ।
ਕਿਹੜੀ ਕਲਾਸ ਪੜ੍ਹਦੇ ਹੋ?
Eighth class.
ਅੱਜ ਕਿੰਨੇ ਵਜੇ ਸਕੂਲ ਆਏ ਸੀ?
ਸਾਢੇ ਨੌ।
ਪਹਿਲੇ ਦਿਨ ਸਕੂਲ ਲੱਗੇ ਅੱਜ?
ਹਾਂਜੀ।
ਅੱਜ ਬੱਚੇ ਕਿਉਂ ਘੱਟ ਆਏ ਨੇ?
ਉਹ ਠੰਡ ਜ਼ਿਆਦਾ ਵਾ, ਠੰਡ ਕਰਕੇ ਨਹੀਂ ਆ, ਠੰਡ ਲੱਗਦੀ ਉਹਨਾਂ ਤਾਂ ਕਰਕੇ।
ਕੀ ਲੱਗਦਾ ਹੈ ਕਿ ਛੁੱਟੀ ਵਧਾਉਣੀ ਚਾਹੀਦੀ ਹੋਰ?
ਹਾਂਜੀ।
ਕੀ ਨਾਮ ਹੈ ਤੁਹਾਡਾ ਤੇ ਬਤੌਰ ਕੀ ਇੱਥੇ ਡਿਊਟੀ ਨਿਭਾ ਰਹੇ ਹੋ?
ਹਾਂ, ਮੈਂ ਸੁਰਜੀਤ ਸਿੰਘ ਹਾਂ ਜੀ, ਬਤੌਰ ਜੂਨੀਅਰ ਅਸਿਸਟੈਂਟ ਸਿੱਖਿਆ ਵਿਭਾਗ ਦੇ ਵਿੱਚ ਸਰਕਾਰੀ senior secondary school boys school ਦਾ ਕਰਮਚਾਰੀ ਹਾਂ। ਔਰ ਅੱਜ ਨਵਾਂ ਸਾਲ ਜਿਹੜਾ ਹੈ, ਪਹਿਲਾਂ ਮੈਂ ਸ਼ੁਭ ਕਾਮਨਾਵਾਂ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਦੇਵਾਂਗਾ। ਨਵਾਂ ਸਾਲ ਵੀਹ ਸੌ ਚੌਵੀ ਚੜ੍ਹਿਆ ਹੈ। ਸਿੱਖਿਆ ਵਿਭਾਗ ਦੇ ਹੁਕਮਾਂ ਅਨੁਸਾਰ ਜਿਹੜਾ ਹੈ ਅੱਜ ਦਸ ਵਜੇ ਪੂਰੇ ਸਕੂਲ ਜਿਹੜਾ ਹੈ ਸਾਡਾ ਲੱਗ ਚੁੱਕਾ ਹੈ। ਤਿੰਨ ਵਜੇ ਤੱਕ ਦੀ ਜਿਹੜੀ ਹੈ, ਚੌਦਾਂ ਜਨਵਰੀ ਤੱਕ ਜਿਹੜਾ ਹੈ ਟਾਈਮਿੰਗ ਜਿਹੜੀ ਸਕੂਲ ਦੀ ਸਰਕਾਰ ਨੇ ਕੀਤੀ ਹੈ। ਅਹ
ਹਾਲਾਂਕਿ ਬੱਚੇ ਘੱਟ ਕਿਉਂ ਆ ਰਹੇ, ਕੀ ਕਾਰਨ ਸਮਝਦੇ ਹੋ?
ਇਹ ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਛੁੱਟੀਆਂ ਲੰਘੀਆਂ ਕ੍ਰਿਸਮਸ ਦੀਆਂ, ਕੁਝ ਉਹਦਾ ਅਸਰ ਹੋ ਜਾਂਦਾ ਹੈ, ਕੁਝ ਕੁਝ ਮੌਸਮ ਦਾ ਅਸਰ ਹੈ। ਜਿੱਦਾਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਆਪਾਂ ਸੂਰਜ ਦੇਖਿਆ ਹੀ ਨਹੀਂ, ਨਜ਼ਰ ਨਹੀਂ ਆਇਆ, ਠੰਡ ਦਾ ਪ੍ਰਭਾਵ ਕਾਫੀ ਹੈ। ਤਾਂ ਉਹਦਾ ਜਿਹੜਾ, ਕਿਉਂਕਿ ਕੁਝ ਬੱਚੇ ਜਿਹੜੇ ਰੇਡੀਏਸ਼ਨਲ ਦੋ, ਚਾਰ, ਪੰਜ ਕਿਲੋਮੀਟਰ ਤੋਂ ਵੀ ਆਉਂਦੇ ਆ, ਤਾਂ ਉਹਦਾ ਅਸਰ ਹੋ ਸਕਦਾ ਹੈ ਠੰਡ ਦਾ ਜਿਹੜਾ ਹੈਗਾ। ਤੋ ਇਸ ਕਰਕੇ ਵੀ ਕੁਝ ਗਿਣਤੀ ਜਿਹੜੀ ਹੌਲੀ ਹੌਲੀ ਇਹ ਗਿਣਤੀ ਵੱਧਦੀ ਹੁੰਦੀ ਹੈ ਵੈਸੇ, ਆਉਣ ਵਾਲੇ ਕੱਲ ਨੂੰ ਹੋਰ, ਪਰਸੋਂ ਹੋਰ, ਪਰ ਫਿਲਹਾਲ ਜਿਹੜੀ ਅੱਜ ਗਿਣਤੀ ਕਾਫੀ ਘੱਟ ਹੈ, ਉਹ ਇਸੇ ਕਰਕੇ ਹੈ ਕਿ ਠੰਡ ਕਾਫੀ ਲੱਗ ਰਹੀ ਹੈ।